ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨਾਂ ਪੰਕਤੀਆਂ ਨੂੰ ਜੋ ਪਦੇ ਦੇ ਰੂਪ ਵਿੱਚ ਸਾਡੇ ਸਾਹਮਣੇ ਨੇ, ਆਪਾਂ ਇੱਕ ਵਾਰ ਫਿਰ ਉਹਨਾਂ ਨੂੰ ਪੜ੍ਹ ਲਈਏ। ਵਾਵਾ ਵਾਹੀ ਵਾਹੀ ਜਾਣੀਐ ਨਾ, ਭੈਣ ਜੀ ਨੇ ਦੱਸ ਹੀ ਦਿੱਤਾ ਕਿ ਆਪਾਂ ਇਹਨੂੰ ਥੋੜਾ ਨਿਖੇੜ ਕੇ ਪੜਾਂਗੇ। ਵਾ ਉਸੇ ਨੂੰ ਨਾ ਜਾਣੀਏ, ਵਾ ਜਾਣੇ ਇਹ ਹੋਏ, ਇਹ ਅਰ ਓ ਜਬ ਮਿਲੈ ਤਬ ਮਿਲਤ ਨਾ ਜਾਣੇ ਕੋਈ। ਸੋ ਬੇਸਿਕ ਅਰਥ ਅਸੀਂ ਸਾਰੇ ਸਮਝ ਲਏ ਨੇ ਕਿ ਜਦੋਂ ਸੱਚ ਸਰੂਪ ਪਰਮਾਤਮਾ ਦਾ ਰੂਪ ਇਹ ਮਨ ਬਣ ਜਾਏ, ਯਾਨੀ ਸਚਿਆਰ ਹੋ ਜਾਏ, ਉਹਦੇ ਵਿੱਚ ਮਿਲ ਜਾਏ, ਤਾਂ ਫਿਰ ਦੁਨੀਆ ਦੀ ਕੋਈ ਤਾਕਤ ਇਹਨੂੰ ਵੱਖ ਨਹੀਂ ਕਰ ਸਕਦੀ। ਕਬੀਰ ਸਾਹਿਬ ਦਾ ਉਹ ਵਾਕ ਅਸੀਂ ਬਹੁਤ ਵਾਰ ਸਾਂਝਾ ਵੀ ਕੀਤਾ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋ ਨਾ ਸਕੇ ਪਛਾਨੀ। ਇੱਕ ਕਬੀਰ ਸਾਹਿਬ ਦਾ ਸ਼ਲੋਕ ਹੈ ਜਿੱਥੇ ਕਬੀਰ ਸਾਹਿਬ ਨੇ ਇਸੇ ਦੀ ਗੱਲ ਕਰਦੇ ਹੋਏ ਜਦੋਂ ਗੱਲ ਕੀਤੀ ਤੇ ਕਿਹਾ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕੋਈ ਫਰਕ ਹੀ ਨਹੀਂ ਰਹਿ ਗਿਆ, ਉਹਦਾ ਰੂਪ ਹੀ ਬਣ ਗਿਆ। ਹੁਣ ਜਿਹੜੀ ਗੱਲ ਸਾਡੇ ਇਹਦੇ ਵਿੱਚ ਸਮਝਣ ਦੀ ਹੈ, ਜੋ ਸਾਰਾ ਜ਼ੋਰ ਕਬੀਰ ਸਾਹਿਬ ਨੇ ਇਸ ਪਦੇ 'ਚ ਇੱਕ ਸ਼ਬਦ ਤੇ ਲਗਾਇਆ, ਉਹ ਹੈ ਜਾਣੀਐ, ਮੇਰੀ ਜਾਣ ਪਛਾਣ ਹੋ ਜਾਏ। ਹੁਣ ਦੋ ਸਵਾਲ ਇਹਦੇ ਚੋਂ ਨਿਕਲਦੇ ਨੇ, ਜਾਣਨਾ ਕਿਉਂ ਹੈ, ਤੇ ਦੂਜਾ ਜਾਣਨਾ ਚਾਹੁੰਦਾ ਕਿਉਂ ਨਹੀਂ, ਉਸ ਪਾਸੇ ਤੁਰਦਾ ਕਿਉਂ ਨਹੀਂ। ਕਿਉਂਕਿ ਕਦੀ ਵੀ ਕਿਸੇ ਚੀਜ਼ ਦੇ ਵੱਲ ਅਸੀਂ ਉਦੋਂ ਤੁਰਦੇ ਹਾਂ ਜਦੋਂ ਸਾਨੂੰ ਉਹਦੀ ਇੰਪੋਰਟੈਂਸ ਸਮਝ ਆਉਂਦੀ ਹੈ। ਕਿਉਂ ਨਹੀਂ ਜਾਣਦਾ? ਕਿਉਂਕਿ ਇਹਦੇ ਜੀਵਨ ਦੇ ਵਿੱਚ ਮਾਇਆ ਦਾ ਪ੍ਰਭਾਵ ਹੈ, ਵਿਕਾਰਾਂ ਦੇ ਅਧੀਨ ਜੀ ਰਿਹਾ, ਹਨੇਰੇ ਵਿੱਚ ਹੈ, ਭਰਮ ਵਿੱਚ ਹੈ। ਤੇ ਭਰਮ ਜਿਹੜਾ ਹੈ ਉਹਦਾ ਮਤਲਬ ਹੀ ਹੈ ਵੀ ਇਹਨੇ ਜਾਣਿਆ ਨਹੀਂ। ਮੈਂ ਜਦੋਂ ਇਹਨੂੰ ਦੇਖ ਰਹੀ ਸੀ ਨਾ, ਤੇ ਮੈਨੂੰ ਧਿਆਨ ਆਇਆ ਵੀ ਜਿਵੇਂ ਘਰ ਦੇ ਵਿੱਚ ਸਾਡੇ ਬੱਚੇ ਜਦੋਂ ਵੱਡੇ ਹੋ ਜਾਂਦੇ ਨੇ ਨਾ, ਤੇ ਅਸੀਂ ਕੋਈ ਰਿਸ਼ਤਾ ਜੋੜਨਾ ਹੋਵੇ ਤਾਂ ਅਸੀਂ ਪਹਿਲੇ ਪਰਿਵਾਰ ਦੀ ਜਾਣ ਪਛਾਣ ਕੱਢਦੇ ਹਾਂ, ਸਾਰਾ ਪੁੰਨ ਛਾਣ ਕਰਦੇ ਹਾਂ, ਪਿਛੋਕੜ ਕੀ ਸੀਗਾ, ਹੁਣ ਕਿੱਦਾਂ ਨੇ, ਉਹਨਾਂ ਦਾ ਮਾਇਕ ਸਟੇਟਸ ਕੀ ਹੈ ਨਾ, ਰਹਿਣੀ ਬਹਿਣੀ ਉਹਨਾਂ ਦਾ ਸਾਰਾ ਕੁਝ ਪੁੰਨ ਛਾਣ ਕਰਦੇ ਹਾਂ। ਜੇ ਸਾਨੂੰ ਕਿਤੇ ਵੀ ਕੋਈ ਮਾੜਾ ਜਿਹਾ ਵੀ ਭਰਮ ਹੋਵੇ ਨਾ, ਤਾਂ ਇਹਦਾ ਮਤਲਬ ਅਸੀਂ ਉਹਨਾਂ ਨੂੰ ਜਾਣਦੇ ਨਹੀਂ, ਸਾਨੂੰ ਹਜੇ ਹੋਰ ਪੁੰਨ ਛਾਣ ਕਰਨ ਦੀ ਲੋੜ ਹੈ, ਅਸੀਂ ਤਦ ਤੱਕ ਰਿਸ਼ਤਾ ਨਹੀਂ ਜੋੜਦੇ। ਤਾਂ ਕਿਉਂਕਿ ਹੁਣ ਰੱਬ ਜੀ ਨੂੰ ਜਦੋਂ ਜਾਣਨਾ, ਕੋਈ ਕੱਦ ਰੂਪ ਕਾਠ ਕਰਕੇ ਥੋੜਾ ਜਾਣਨਾ। ਸਤਿਗੁਰੂ ਜੀ ਤੇ ਕਹਿੰਦੇ ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜੇ ਜਦੋਂ ਬਾਣੀ ਦੇ ਰੂਪ ਵਿੱਚ ਕਿਹਾ ਤਾਂ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ ਦੀ ਗੱਲ ਕਹੀ। ਹੁਣ ਉਹ ਗੁਣ ਹੀ ਨਿਧਾਨ ਹੈ, ਬਾਣੀ ਕਹਿ ਰਹੀ ਹੈ ਕਿ ਉਹ ਗੁਣਾਂ ਦਾ ਮੁਜੱਸਮਾ ਹੈ, ਤਾਂ ਮੈਂ ਉਹਨੂੰ ਕਦੋਂ ਜਾਣਾਂਗਾ? ਜਦੋਂ ਮੈਂ ਗੁਣਾਂ ਨੂੰ ਧਾਰਨ ਕਰਾਂਗਾ, ਗੁਣਾਂ ਨੂੰ ਵਰਤੋਂ ਵਿਹਾਰ 'ਚ ਲੈ ਕੇ ਆਵਾਂਗਾ। ਜਿਹੜੀ ਪੰਕਤੀ ਪਤਾ ਨਹੀਂ ਅਸੀਂ ਕਿੰਨੀ ਵਾਰ ਪੜ੍ਹ ਲੈਂਦੇ ਹਾਂ, ਗੁਣ ਕੈ ਗੁਣੀ ਸਮਾਵਣਿਆ। ਜਾਣਦੇ ਪਛਾਣਦੇ ਹੋਵਾਂਗੇ ਤਾਂ ਹੀ ਉਹਦੇ ਵਰਗੇ ਬਣਾਂਗੇ। ਜਦ ਤੱਕ ਜਾਣ ਪਛਾਣ ਨਹੀਂ ਹੈ ਨਾ, ਤਦ ਤੱਕ ਅਸੀਂ ਉਹਦੇ ਤੱਕ ਪਹੁੰਚ ਹੀ ਨਹੀਂ ਕਰ ਸਕਦੇ, ਤਦ ਤੱਕ ਸਾਡਾ ਸੰਬੰਧ ਨਹੀਂ ਜੁੜਨਾ। ਤਾਂ ਪਹਿਲੇ ਸਾਨੂੰ ਜਾਣ ਪਛਾਣ ਕਰਨੀ ਬਹੁਤ ਜ਼ਰੂਰੀ ਹੈ। ਤੇ ਹੁਣ ਜਦੋਂ ਇਹ ਗੱਲ ਸਮਝ ਆ ਗਈ ਕਿ ਮੇਰੇ ਲਈ ਜਾਣ ਪਛਾਣ ਦੀ ਲੋੜ ਹੈ, ਕਿਉਂਕਿ ਮੈਂ ਜੇ ਆਪਣੇ ਜੀਵਨ ਵਿੱਚ ਸੁੱਖ ਚਾਹਨਾ, ਮੈਂ ਟਿਕਾ ਚਾਹਨਾ, ਤੇ ਮੈਨੂੰ ਉਹਦੇ ਨਾਲ ਜਾਣ ਪਛਾਣ ਕਰਨੀ ਪਏਗੀ, ਤਾਂ ਫਿਰ ਮੇਰੇ ਕੋਲ ਸੋਰਸ ਕੀ ਹੈ ਨਾ? ਕਿਉਂਕਿ ਜਿਸ ਰਾਹ ਤੇ ਜਾਣਾ ਹੈ, ਚੱਲਣਾ ਹੈ, ਤੇ ਉਹਦੇ ਰਾਹ ਦਾ ਪਤਾ ਹੋਣਾ ਵੀ ਜ਼ਰੂਰੀ ਹੈ। ਹੁਣ ਜਦੋਂ ਦੁਨੀਆ ਵੱਲ ਦੇਖਦੇ ਹਾਂ ਤੇ ਬੜਾ ਕੁਝ ਸਾਨੂੰ ਗੁਰੂ ਦੇ ਰੂਪ ਦੇ ਵਿੱਚ ਰਲਗੱਡ ਹੋਇਆ ਮਿਲਦਾ ਹੈ। ਜਦ ਤੱਕ ਸਾਡੇ ਕੋਲ ਕਲੈਰਿਟੀ ਆਫ ਵਿਜ਼ਨ ਨਹੀਂ ਹੋਏਗੀ, ਤਦ ਤੱਕ ਤਾਂ ਜਿਹੜਾ ਜਿੱਧਰ ਕਹੇਗਾ ਅਸੀਂ ਤੁਰ ਪਵਾਂਗੇ। ਮੈਂ ਕੱਲ ਪਰਸੋਂ ਹੀ ਨਾ ਵੀਰ ਪਰਮਜੀਤ ਸਿੰਘ ਜਿਹੜੇ ਅਨੰਦਪੁਰ ਸਾਹਿਬ ਵਾਲੇ, ਮੈਂ ਉਹਨਾਂ ਦੀ ਬੜੀ ਪਿਆਰੀ ਮੈਨੂੰ ਗੱਲ ਲੱਗੀ, ਕਿਸੇ ਨੇ ਰੀਲ ਸ਼ੇਅਰ ਕੀਤੀ ਹੋਈ ਸੀਗੀ। ਕਹਿੰਦੇ ਮੈਨੂੰ ਨਾ ਕਿਸੇ ਬੰਦੇ ਨੇ ਆ ਕੇ ਕਿਹਾ, ਭਾਈ ਸਾਹਿਬ ਜੀ ਮੈਂ ਇੱਕ ਕਿਤਾਬ ਭੇਟ ਕਰਨਾ ਚਾਹੁੰਦਾ ਤੁਹਾਨੂੰ। ਤੇ ਉਹ ਕਹਿੰਦੇ ਅੱਛਾ ਕਾਹਦੀ ਕਿਤਾਬ ਹੈ? ਕਹਿੰਦੇ ਇਹ ਨਾ ਕਿਸੇ ਬੰਦੇ ਦੀ ਜੀਵਨੀ ਹੈ ਜਿਹਨੇ ਬੜੀ ਭਗਤੀ ਕੀਤੀ ਹੈ। ਉਹ ਭਾਈ ਸਾਹਿਬ ਜੀ ਉਹ ਬੰਦਾ ਛੋਲੇ ਤੇ ਪਾਣੀ ਤੇ ਗੁਜ਼ਾਰਾ ਕਰਦਾ ਰਿਹਾ, ਛੋਲੇ ਖਾ ਕੇ ਪਾਣੀ ਪੀ ਕੇ ਗੁਜ਼ਾਰਾ ਕਰਦਾ ਰਿਹਾ ਤੇ ਪਹਾੜਾਂ ਦੀਆਂ ਕੰਦਰਾਂ 'ਚ ਰਿਹਾ। ਤੇ ਉਹਨੇ ਨਾ ਬੜਾ ਜਪ ਤਪ ਕੀਤਾ, ਚੁਪਹਿਰੇ ਕੱਟੇ, ਉਹਨੇ ਚੁਪਹਿਰਾ ਸ਼ਬਦ ਬੋਲਿਆ ਹੀ, ਭਾਈ ਸਾਹਿਬ ਕਹਿੰਦੇ ਮੈਂ ਉਹਨੂੰ ਕਿਹਾ ਇੱਥੇ ਹੀ ਰੁਕ ਜਾ। 1 ਤੋਂ ਲੈ ਕੇ 1430 ਅੰਕ ਤੱਕ ਮੇਰੇ ਪਿਓ ਨੇ ਕਿਤੇ ਚੁਪਹਿਰੇ ਦਾ ਨਾਮ ਨਹੀਂ ਲਿੱਤਾ। ਤੇ ਜਿਹੜੀ ਗੱਲ ਮੇਰੇ ਪਿਓ ਨੇ ਕਹੀ ਨਹੀਂ, ਮੈਂ ਉਧਰ ਤੁਰਦਾ ਕੋਈ ਨਹੀਂ, ਇਸ ਲਈ ਇਹ ਕਿਤਾਬ ਆਪਣੇ ਕੋਲ ਹੀ ਰੱਖ, ਮੈਨੂੰ ਨਹੀਂ ਚਾਹੀਦੀ, ਮੈਂ ਇਹ ਭੇਟਾ ਨਹੀਂ ਲੈਣੀ। ਮਤਲਬ ਮੈਨੂੰ ਉਹ ਗੱਲ ਸੁਣ ਕੇ ਲੱਗਿਆ ਵੀ ਕਿੰਨੀ ਦ੍ਰਿੜਤਾ। ਸਾਨੂੰ ਤੇ ਜੋ ਜਿਹੜਾ ਜਿਵੇਂ ਕਹਿੰਦਾ ਅਸੀਂ ਕਹਿੰਦੇ ਚੱਲ ਕੋਈ ਨਹੀਂ, ਇਹ ਵੀ ਆਣ ਦੇ, ਇਹ ਵੀ ਆਣ ਦੇ, ਇਹ ਵੀ ਸੁਣ ਲੈਂਦੇ ਆ, ਏਦਾਂ ਵੀ ਕਰ ਲੈਂਦੇ ਆ। ਉਹ ਮੈਨੂੰ ਅੱਜ ਹੀ ਇੱਕ ਭੈਣ ਕਹਿੰਦੀ ਵੀ ਸੀ, ਕਹਿੰਦੀ ਉਹ ਮੈਂ ਸਾਡੇ ਉੱਥੇ ਕੋਈ ਬਾਬਾ ਜੀ ਆਏ ਤੇ ਉਹ ਕਹਿੰਦੇ ਪਏ ਸੀਗੇ ਵੀ ਇਹ ਜਿਹਨੂੰ ਜਿਹਨੂੰ ਜਿਹੜਾ ਜਿਹੜਾ ਦੁੱਖ ਹੈ ਨਾ ਉਸ ਹਿਸਾਬ ਨਾਲ ਉਹ ਸ਼ਬਦ ਦੇ ਰਹੇ ਸੀਗੇ। ਤੇ ਕਹਿੰਦੀ ਮੈਨੂੰ, ਕਿਉਂਕਿ ਉਹ ਕਲਾਸ ਵਿੱਚ ਵੀ ਆਉਂਦੇ ਸਾਡੀ ਇੱਕ, ਤੇ ਕਹਿੰਦੀ ਮੈਨੂੰ ਲੱਗਿਆ ਵੀ ਇਹ ਠੀਕ ਨਹੀਂ ਹੈ ਵੀ ਸ਼ਬਦ ਏਦਾਂ ਵੀ ਆ ਪੁੱਤਰ ਨਹੀਂ ਹੋ ਰਹੇ ਤਾਂ ਸ਼ਬਦ, ਘਰ 'ਚ ਕੋਈ ਦੁੱਖ ਕਲੇਸ਼ ਹੈ ਤਾਂ ਸ਼ਬਦ। ਤੇ ਕਹਿੰਦੀ ਮੈਂ ਬਾਹਰ ਮੇਰੇ ਨਾਲ ਕੋਈ ਖੜੇ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਏਦਾਂ ਨਹੀਂ ਹੁੰਦਾ, ਬਾਣੀ ਸਾਨੂੰ ਏਦਾਂ ਨਹੀਂ ਸਿਖਾਉਂਦੀ। ਤੇ ਉਹ ਅੱਗੋਂ ਉਹਨਾਂ ਦਾ ਜਿਹੜਾ ਜਵਾਬ ਸੀ ਵੀ ਕਹਿੰਦੇ ਕੋਈ ਗੱਲ ਨਹੀਂ, ਬਾਣੀ ਪੜ੍ਹਨ ਨੂੰ ਕਹਿ ਰਹੇ ਨੇ, ਕੋਈ ਤਾਂ ਸਾਨੂੰ ਗਲਤ ਪਾਸੇ ਥੋੜਾ ਤੋਰਦੇ ਪਏ ਨੇ, ਕਿਉਂਕਿ ਸਾਡੇ ਕੋਲ ਕਲੈਰਿਟੀ ਆਫ ਥਾਟ ਨਹੀਂ ਹੈ। ਗੱਲ ਉਹੀ ਵੀ ਅਸੀਂ ਜਾਣਨਾ ਕਿਹਨੂੰ ਹੈ, ਸਾਡੀ ਸਾਂਝ ਕਿਹਦੇ ਨਾਲ ਪੈਣੀ ਹੈ। ਜਦ ਤੱਕ ਸਾਡੇ ਜੀਵਨ ਚੋਂ ਭਰਮ ਹੀ ਨਹੀਂ ਗਿਆ, ਤਦ ਤੱਕ ਅਸੀਂ ਉਹਦੇ ਨਾਲ ਸੰਬੰਧ ਵੀ ਕਿਵੇਂ ਬਣਾ ਪਾਵਾਂਗੇ? ਸਤਿਗੁਰ ਪਾਤਸ਼ਾਹ ਇੱਕ ਜਗ੍ਹਾ ਸ਼ਲੋਕ ਤੇ ਪੌੜੀ ਦਿੰਦੇ ਜਿੱਥੇ ਕਹਿੰਦੇ ਨੇ, ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ, ਗੁਰ ਪੂਰੇ ਉਪਦੇਸ਼ਿਆ, ਨਾਨਕ ਜਪੀਏ ਨੀਤ। ਇਹ ਡਾਇਰੈਕਸ਼ਨ ਦਿੱਤੀ ਕਿ ਉਹ ਮੈਂ ਉਹਦੀ ਗੱਲ ਕਰ ਰਿਹਾ ਜਿਹੜਾ ਤੇਰੇ ਅੰਦਰ ਬਾਹਰ ਹਰ ਥਾਂ ਤੇ ਹੈ, ਤੇਰੇ ਜੀਵਨ ਦਾ ਆਧਾਰ ਹੈ। ਤੇ ਸਮਝ ਕਿੱਥੋਂ ਆਏਗੀ? ਮੈਂ ਪਹਿਲੇ ਹੀ ਗੱਲ ਕੀਤੀ, ਡਾਇਰੈਕਸ਼ਨ ਮਿਲਣੀ ਕਿੱਥੋਂ? ਪੂਰੇ ਗੁਰੂ ਕੋਲੋਂ। ਕਿਤੇ ਅਧੂਰੇ ਦੇ ਨਾਲ ਨਾ ਜੁੜ ਜਾਈਏ, ਕਿਤੇ ਇਹ ਭਰਮ ਭੁਲੇਖੇ 'ਚ ਨਾ ਪੈ ਜਾਈਏ। ਗੁਰੂ ਸਾਹਿਬ ਨੇ ਸਾਨੂੰ ਬਹੁਤ ਕਲੀਅਰ ਵਿਜ਼ਨ ਦਿੱਤਾ, ਇੱਕ ਇੱਕ ਗੱਲ ਸਾਨੂੰ ਖੋਲ ਖੋਲ ਕੇ ਸਮਝਾਈ ਏ, ਪਰ ਅਸੀਂ ਫਿਰ ਪਤਾ ਨਹੀਂ ਭੁਲੇਖੇ 'ਚ ਪੈ ਜਾਂਦੇ ਹਾਂ। ਤੇ ਸਤਿਗੁਰੂ ਜੀ ਉੱਥੇ ਪੌੜੀ ਦੇ ਵਿੱਚ ਕਹਿੰਦੇ ਨੇ, ਅਨਦਿਨ ਸਿਮਰੋ ਤਾਸ ਕੋ ਜੋ ਅੰਤ ਸਹਾਈ ਹੋਏ। ਹੁਣ ਇੱਥੇ ਅੰਤ ਦੀ ਵੀ ਸਾਨੂੰ ਕਨਫਿਊਜ਼ਨ ਹੈ। ਅੰਤ ਸਾਨੂੰ ਲੱਗਦਾ ਵੀ ਪਤਾ ਨਹੀਂ ਮਰਨ ਵੇਲੇ, ਮਰਨ ਤੋਂ ਬਾਅਦ ਕਿੰਨੇ ਦੇਖਿਆ। ਹਰ ਉਹ ਪਲ ਅੰਤ ਹੈ ਜਦੋਂ ਮੈਂ ਕਿਸੇ ਵਿਕਾਰ ਦੇ ਵਿੱਚ ਮਰ ਗਿਆ। ਇਹਨੂੰ ਬਹੁਤ ਸੌਖਾ ਤਰੀਕਾ ਹੈ ਸਮਝਣ ਦਾ। ਜਿਵੇਂ ਮੇਰੇ ਮਨ ਦੇ ਵਿੱਚ ਕੋਈ ਲਾਲਚ ਵਾਲਾ ਖਿਆਲ ਆਇਆ, ਮੈਂ ਮਰਨ ਲੱਗਾ ਸੀ, ਪਰ ਮੈਨੂੰ ਗੁੱਸਾ ਹੀ ਲੈ ਲੈਂਦੇ ਹਾਂ, ਚਲੋ ਸੌਖਾ ਸਮਝ ਆ ਜਾਏਗਾ। ਆਪਾਂ ਪਰਸੋਂ ਚੌਥ ਵੀ ਇਹਦੀ ਗੱਲ ਕੀਤੀ ਸੀ, ਗੁੱਸਾ ਆਇਆ ਪਰ ਨਾਲ ਹੀ ਮੈਨੂੰ ਚੇਤੇ ਆ ਗਿਆ ਫਰੀਦ ਸਾਹਿਬ ਕਹਿੰਦੇ ਗੁੱਸਾ ਮਨ ਨਾ ਹੰਢਾਏ, ਮੈਂ ਆਪਣੇ ਆਪ ਨੂੰ ਕੰਟਰੋਲ ਕਰ ਰਿਹਾ। ਬਾਰ-ਬਾਰ ਵਿਸਨ ਸੰਭਾਰ ਦੀ ਗੱਲ ਕੀਤੀ ਆਪਾਂ ਪਿੱਛੇ, ਤਾਂ ਉਹ ਬਾਰ-ਬਾਰ ਉਹਨੂੰ ਚੇਤੇ ਕਰਨਾ ਪੈਣਾ, ਗੁਰਬਾਣੀ ਬਣਨਾ ਪੈਣਾ। ਤੇ ਮੈਨੂੰ ਉਸ ਅੰਤ ਤੇ ਜਾਣ, ਮੈਨੂੰ ਉੱਥੇ ਮਰਨ ਤੋਂ ਪਹਿਲੇ ਮੈਨੂੰ ਗੁਰੂ ਨੇ ਸਾਂਭ ਲਿਆ, ਮੈਨੂੰ ਮਰਨ ਨਹੀਂ ਦਿੱਤਾ। ਮੈਂ ਮਰਨਾ ਸੀ ਗੁੱਸੇ 'ਚ, ਮੈਂ ਮਰਨਾ ਸੀ ਲਾਲਚ 'ਚ, ਮੈਂ ਮਰਨਾ ਸੀ ਹੰਕਾਰ 'ਚ, ਪਰ ਮੈਨੂੰ ਗੁਰੂ ਨੇ ਰੱਖ ਲਿਆ। ਗੁਰਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲੀ। ਆ ਏਦਾਂ ਰੱਖਦਾ, ਨਿਵਰੇ ਦੂਤ ਦੁਸ਼ਟ ਬਹਿਰਾਈ, ਗੁਰਪੂਰੇ ਕਾ ਜਪਿਆ ਜਾਪ, ਕਾ ਕਰੇ ਕੋਈ ਬੇਚਾਰਾ ਨਾ। ਫਿਰ ਇਹਨਾਂ ਦਾ ਵਸ ਕਿੱਥੇ ਹੈ? ਪ੍ਰਭ ਮੇਰੇ ਕਾ ਵੱਡ ਪ੍ਰਤਾਪ ਹੈ, ਫਿਰ ਉਹਦੇ ਅੱਗੇ ਇਹਨਾਂ ਦੀ ਔਕਾਤ ਕੀ ਹੈ? ਇਹ ਕਿੱਥੋਂ ਮੇਰੇ ਉੱਤੇ ਹਾਵੀ ਹੋ ਸਕਦੇ ਨੇ? ਪਰ ਜੇ ਉਹ ਅਧੂਰਿਆਂ ਨਾਲ ਜੁੜੇ ਰਹਾਂਗੇ ਨਾ, ਫਿਰ ਉਹ ਆਹ ਦੁੱਖ ਹੈ ਤੇ ਆਹ ਨਹੀਂ ਹੈਗਾ ਜੀਵਨ 'ਚ, ਇਹਦੀ ਕਮੀ ਹੈ, ਉਹ ਫਿਰ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ ਬਣਿਆ ਹੀ ਰਹਿਣਾ, ਉੱਥੋਂ ਨਹੀਂ ਛੁੱਟ ਪਾਵਾਂਗੇ। ਫਿਰ ਅੱਜ ਧੀਆਂ ਪੁੱਤਾਂ ਦਾ ਦੁੱਖ ਹੈ, ਕਦੀ ਆਪਣੇ ਸਰੀਰ ਦਾ ਹੀ, ਕਦੀ ਕੋਈ ਘਰ ਪਰਿਵਾਰ ਦੀ ਲੋੜ ਹੈ, ਇਹ ਤਾਂ ਫਿਰ ਚੱਲੀ ਹੀ ਜਾਣਾ। ਇੱਥੋਂ ਖਹਿੜਾ ਤਾਂ ਛੁੱਟੇਗਾ ਜੇ ਪੂਰੇ ਦੇ ਪ੍ਰਤੀ ਸਮਰਪਿਤ ਹੋ ਜਾਵਾਂਗੇ।
ਇਸੇ ਲਈ ਸਤਿਗੁਰੂ ਜੀ ਨੇ ਕਿਹਾ, ਇਹ ਵਿਖਿਆ ਦਿਨ ਚਾਰ ਛੇ, ਛਾੜ ਚੱਲਿਓ ਸਭ ਕੋਈ, ਕਾਕੋ ਮਾਤ ਪਿਤਾ ਸੁਤ ਧੀਆਂ, ਗ੍ਰਹਿ ਬਨਤਾ ਕਛ ਸੰਗ ਨਾ ਲਿਆ। ਕੁਛ ਵੀ ਨਾਲ ਸਹਾਈ ਨਹੀਂ ਹੋਣਾ ਇਸ ਸਚਿਆਰ ਹੋਣ ਦੇ ਰਾਹ ਤੇ। ਇਸ ਲਈ ਐਸੀ ਸੰਚ ਜੋ ਬਿਨਸਤ ਨਾਹੀ, ਸਾਚਾ ਧਨ ਕਰ ਇਕੱਠਾ, ਕਾਚਾ ਧਨ ਸੰਚੇ ਮੂਰਖ ਗਾਵਾਰ। ਅਸੀਂ ਮੂਰਖਾਂ ਵਾਲਾ ਜੀਵਨ ਨਹੀਂ ਜੀਣਾ, ਕਾਚਾ ਧਨ ਨਹੀਂ ਇਕੱਠਾ ਕਰਨਾ, ਇਸ ਸੱਚ ਨਾਮ ਧਨ ਨੂੰ ਇਕੱਠਾ ਕਰਨਾ ਹੈ। ਇਹਦੇ ਲਈ ਜਨਮ ਮਿਲਿਆ ਮੈਨੂੰ, ਮੇਰੇ ਜਨਮ ਦਾ, ਮੇਰੇ ਜੀਵਨ ਦਾ, ਜੀਵਨ ਮਨੋਰਥ ਦਾ ਪਤਾ ਹੋਵੇ, ਤਾਂ ਕਿ ਮੈਂ ਆਪਣੇ ਮਾਲਕ ਦੇ ਘਰ ਜਿਹੜਾ ਹੈ ਉਹ ਉਹਦੇ ਦਰ ਘਰ ਤੇ ਕਬੂਲ ਹੋ ਸਕਾਂ। ਪਤ ਸੇਤੀ ਆਪਣੇ ਘਰ ਜਾਏ। ਬਹੁਤ ਬਹੁਤ ਸੌਖੇ ਤਰੀਕਿਆਂ ਨਾਲ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ। ਤੇ ਜਦੋਂ ਸਾਡੇ ਜੀਵਨ ਚੋਂ ਭਰਮ ਨਿਕਲ ਗਏ ਨਾ, ਤਾਂ ਹੀ ਸੁੱਖ ਹੈ। ਇੱਕ ਹੋਰ ਸ਼ਬਦ ਵੱਲ ਆਪਾਂ ਧਿਆਨ ਦਿੰਦੇ ਹਾਂ, ਆਸਾ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਦਾ। ਉੱਥੇ ਸਤਿਗੁਰ ਪਾਤਸ਼ਾਹ ਕਹਿੰਦੇ, ਸਰਬ ਸੁਖਾਂ ਬਨੇ ਤੇਰੇ ਆਉਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਜਿਹੜੀ ਮੇਰੇ ਮਨ 'ਚ ਕਨਫਿਊਜ਼ਨ ਹੈ ਨਾ, ਉਹਨੂੰ ਮਾਲਕ ਦੂਰ ਕਰਦਾ ਹੈ। ਤੇ ਜਦੋਂ ਕਨਫਿਊਜ਼ਨ ਮਿਟ ਗਈ, ਮੈਂ ਉਹਨੂੰ ਜਾਣ ਲਿਆ, ਵਾਹ ਹੀ ਜਾਣੀਏ ਹੋ ਗਿਆ ਜਦੋਂ, ਤਾਂ ਫਿਰ ਸੁੱਖ ਹੀ ਸੁੱਖ ਹੈ, ਫਿਰ ਤਾਂ ਸਾਰੇ ਪਾਸੇ ਸੁੱਖ ਹੈ। ਸਰਬ ਸੁਖਾਂ ਹਰ ਹਰ ਗੁਣ ਗਾਏ ਬਣ ਗਿਆ, ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਏ। ਫਿਰ ਤਾਂ ਆ ਬਣਦਾ ਹੈ, ਤੇਰੀ ਸਿਫਤ ਸਲਾਹ ਹੀ ਮੇਰੇ ਲਈ ਮਿਲਾਪ ਦਾ ਸੋਰਸ ਹੈ। ਤੇਰੀ ਕੀਰਤੀ ਨੂੰ ਗਾਣਾ, ਤੇਰੀ ਵਡਿਆਈ ਨੂੰ ਕਹਿਣਾ ਮੈਨੂੰ ਤੇਰੇ ਵਰਗਾ ਬਣਾ ਦਿੰਦਾ ਹੈ। ਮੇਰੇ ਤੇ ਤੇਰੇ ਦੇ ਵਿੱਚ ਹਮ ਤੁਮ ਬੀਚ ਪਇਓ ਨਹੀਂ ਕੋਈ। ਫਿਰ ਮੇਰੇ ਅੰਦਰੋਂ ਉਹ ਵਿੱਥ ਹੀ ਮਿਟਾ ਦਿੱਤੀ, ਕਿਉਂਕਿ ਵਿੱਥ ਹੀ ਤਾਂ ਦੂਰੀ ਦਾ ਕਾਰਨ ਸੀਗੀ। ਫਿਰ ਧਨ ਕਾ ਇੱਕ ਹੀ ਸੰਗ ਵਾਸਾ ਸੀ ਨਾ, ਵਿੱਚ ਹਉਮੈ ਭੀਤ ਕਰਾਰੀ। ਤੇ ਗੁਰੂ ਨੇ ਬਖਸ਼ਿਸ਼ ਕੀਤੀ, ਮੇਰੀ ਹਉਮੈ ਵਾਲੀ ਭੀਤ ਉਸ ਦੀਵਾਰ ਨੂੰ ਤੋੜ ਦਿੱਤਾ। ਤੇ ਕਿਉਂਕਿ ਮੇਰੇ ਅੰਦਰੋਂ ਹਉਮੈ ਮੁੱਕੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ ਹੋ ਗਿਆ, ਤੂੰ ਤੂੰ ਕਰਤਾ ਤੂੰ ਪਿਆ ਹੋ ਗਿਆ। ਮੁਝ ਮੈਂ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਹੁਣ ਉਹ ਵਿੱਥ ਮੁੱਕ ਗਈ, ਕਿਉਂਕਿ ਤੇਰੇ ਹੁਕਮ ਨੂੰ ਸਮਝ ਕੇ ਮੈਂ ਤੇਰੇ ਪਿਆਰ ਨੂੰ ਮਾਣ ਸਕਿਆ। ਫਿਰ ਉਹਨੂੰ ਵੱਖਰਾ ਕਿਸੇ ਚੀਜ਼ ਨੂੰ ਛੱਡ ਛਡਾ ਕੇ ਕੋਈ ਵਿਰਕਤ ਜੀਵਨ ਜੀਣ ਦੀ ਲੋੜ ਨਹੀਂ ਹੈ। ਲੋੜ ਸਿਰਫ ਇੰਨੀ ਹੈ ਸਾਡੇ ਜੀਵਨ ਦੇ ਵਿੱਚ ਕਿ ਅਸੀਂ ਉਹਨੂੰ ਜਾਣ ਸਕੀਏ। ਸਾਨੂੰ ਜਾਣ ਪਛਾਣ ਹੀ ਨਹੀਂ ਹੈਗੀ ਹਜੇ।
ਜਿਸ ਦਿਨ ਸਾਡੀ ਜਾਣ ਪਛਾਣ ਬਣ ਗਈ, ਉਸ ਦਿਨ ਫਿਰ ਇਹ ਵਿੱਥ ਜਿਹੜੀ ਸੀ ਨਾ, ਇਹਨੇ ਰਹਿਣਾ ਹੀ ਨਹੀਂ ਹੈ। ਇਹ ਵਿੱਥ ਹੈ ਹੀ ਤਾਂ ਸੀ। ਤਾਂ ਹੀ ਸਤਿਗੁਰੂ ਜੀ ਨੇ ਇੱਥੇ ਵੀ ਕਬੀਰ ਸਾਹਿਬ ਨੇ ਜਿਹੜੀ ਗੱਲ ਕਹੀ ਕਿ ਜਦੋਂ ਉਹਨੂੰ, ਕਿਉਂਕਿ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀ ਕਿ ਬੱਬਾ ਤੇ ਵਵਾ ਦੋਨੋਂ ਸਵਿਚ ਹੋ ਜਾਂਦੇ, ਇੱਥੇ ਵੀ ਉਹੀ ਗੱਲ ਕੀਤੀ ਜਾ ਰਹੀ ਹੈ ਜੋ ਪਿਛਲੀ ਵਾਰੀ ਜੋ ਬੱਬੇ ਅੱਖਰ ਰਾਹੀਂ ਕਿਹਾ ਸੀ ਵੀ ਸੰਭਾਲ, ਉਹਦੀ ਸੰਭਾਲ ਕਰ, ਉਹਨੂੰ ਚੇਤੇ 'ਚ ਰੱਖ, ਤਾਂ ਫਿਰ ਇਹ ਹੋ ਹੀ ਨਹੀਂ ਸਕਦਾ ਕਿ ਤੂੰ ਜ਼ਿੰਦਗੀ 'ਚ ਹਾਰ ਜਾਵੇਂ। ਹਾਰ ਹੈ ਹੀ ਤਾਂ ਹੈ ਕਿਉਂਕਿ ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਸਦਾ ਖੁਆਰੀ। ਤਾਂ ਫਿਰ ਭੁੱਲਦਾ ਕਿਉਂ ਹੈ? ਭੁੱਲਦਾ ਤਾਂ ਵਾਂ ਕਿਉਂਕਿ ਮੇਰੀ ਜਾਣ ਪਛਾਣ ਨਹੀਂ ਹੈ। ਜਾਣ ਪਛਾਣ ਕਿਉਂ ਨਹੀਂ ਹੈ? ਕਿਉਂਕਿ ਮੇਰੇ ਅੰਦਰ ਉਹਦੀ ਇੰਪੋਰਟੈਂਸ ਨਹੀਂ ਹੈ। ਹਰ ਕੜੀ ਨਾਲ ਕੜੀ ਜੁੜਦੀ ਜਾਏਗੀ, ਕਿਉਂਕਿ ਜਦ ਤੱਕ ਸਾਡੇ ਅੰਦਰ ਅਹਿਮੀਅਤ ਨਹੀਂ ਜਾਗੇਗੀ, ਲੋੜ ਨਹੀਂ ਪੈਦਾ ਹੋਏਗੀ, ਤਦ ਤੱਕ ਸਾਡੇ ਮਨ ਨੇ ਉਸ ਪਾਸੇ ਤੁਰਨਾ ਹੀ ਨਹੀਂ ਹੈ। ਤੇ ਜਦੋਂ ਉਹਨੂੰ ਸਮਝ ਲਿਆ ਤੇ ਮਿਲ ਗਏ, ਤਾਂ ਫਿਰ ਕੋਈ ਵੱਖ ਕਰ ਹੀ ਨਹੀਂ ਸਕਦਾ। ਜਿਵੇਂ ਭੈਣ ਜੀ ਨੇ ਉਦਾਹਰਨ ਉਹ ਨਦੀ ਵਾਲੀ ਲੈ ਹੀ ਲਈ ਹੈ, ਤੇ ਮੈਨੂੰ ਯਾਦ ਹੈ ਜਸਪਾਲ ਵੀਰ ਜੀ ਬੜੀ ਵਾਰ ਸਾਡੇ ਜੀਵਨ ਨੂੰ ਜਦੋਂ ਕਈ ਵਾਰ ਗੱਲ ਕਰਦੇ ਸੀ ਤੇ ਕਹਿੰਦੇ ਹੁੰਦੇ ਸੀ ਅਸੀਂ ਇੱਕ ਸਮੁੰਦਰ ਚੋਂ ਉੱਠੀ ਹੋਈ ਬੂੰਦ ਆ, ਤੇ ਸਾਡੀ ਜਰਨੀ ਉੱਥੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਸਮੁੰਦਰ ਤੋਂ ਇੱਕ ਬੂੰਦ ਵਾਸ਼ਪੀਕ੍ਰਿਤ ਹੋ ਕੇ ਉੱਠੀ, ਉਹਨੇ ਹਵਾ ਦੇ ਵਿੱਚ ਜਰਨੀ ਸ਼ੁਰੂ ਕੀਤੀ, ਤੇ ਫਿਰ ਉਹ ਪਹਾੜਾਂ ਤੇ ਜਾ ਕੇ ਨਾ ਕੰਡੈਂਸ ਹੋ ਗਈ, ਤੇ ਉੱਥੇ ਜਾ ਕੇ ਬਰਫ਼ ਬਣ ਕੇ ਜੰਮ ਗਈ, ਤੇ ਫਿਰ ਸੂਰਜ ਦੀਆਂ ਕਿਰਨਾਂ ਪਈਆਂ ਤੇ ਪਾਣੀ ਬਣ ਕੇ ਫਿਰ ਉੱਥੋਂ ਵਗਣਾ ਸ਼ੁਰੂ ਹੋਈ। ਹੁਣ ਉਹ ਵਗਣਾ ਜਿਹੜਾ ਹੈ ਨਾ, ਉਹ ਉਹਦਾ ਜੀਵਨ ਹੈ। ਉਸ ਨਦੀ ਰੂਪ ਵਿੱਚ ਜੇ ਤਾਂ ਉਹ ਮੱਧ ਦੇ ਮਾਰਗ ਵਿੱਚ ਚੱਲੇਗੀ, ਕਿਉਂਕਿ ਛੱਲਾਂ ਨੇ ਉੱਥੇ, ਜੇ ਛੱਲ ਆਈ ਤਾਂ ਬੂੰਦ ਬਾਹਰ ਵੀ ਗਿਰ ਸਕਦੀ ਹੈ, ਪਰ ਜੇ ਮੱਧ ਦੇ ਮਾਰਗ ਵਿੱਚ ਚੱਲੇਗੀ ਤਾਂ ਫਿਰ ਛੱਲ ਬਣ ਕੇ ਵਿੱਚ ਹੀ ਗਿਰੇਗੀ, ਵਿਛੋੜਾ ਨਹੀਂ ਪਏਗਾ। ਗੁਰਮਤ ਮੱਧ ਦਾ ਮਾਰਗ ਹੈ। ਕਿਸੇ ਇੱਕ ਪਾਸੇ ਵੱਲ ਝੁਕਾਅ ਕਰਨਾ ਗੁਰਮਤ ਨੂੰ ਛੱਡ ਕੇ, ਉਹ ਸ਼ਰਧਾ ਹੋਵੇ ਜਾਂ ਗਿਆਨ ਹੋਵੇ, ਦੋ ਕਿਨਾਰੇ ਨੇ, ਪਰ ਦੋਨਾਂ ਦਾ ਸੁਮੇਲ ਗੁਰਮਤ ਹੈ। ਜਿੱਧਰ ਵੀ ਉਲਾਰ ਹੋ ਗਿਆ, ਕਿਨਾਰੇ ਦੀ ਛੱਲ ਬਾਹਰ ਡਿੱਗੇਗੀ ਡਿੱਗੇਗੀ ਸਾਨੂੰ। ਪਰ ਮੱਧ ਦੇ ਮਾਰਗ ਵਿੱਚ ਚਲਦੇ ਚਲਦੇ ਇੱਕ ਦਿਨ ਜ਼ਰੂਰ ਆਪਣੇ ਸ਼ਾਹ ਸਮੁੰਦਰ ਤੱਕ ਪਹੁੰਚਾਂਗੇ, ਪਹੁੰਚ ਹੋ ਜਾਏਗੀ। ਤੇ ਫਿਰ ਕਬੀਰ ਸਾਹਿਬ ਵਾਂਗ ਦਾਅਵਾ ਭਰਿਆ ਜਾ ਸਕੇਗਾ ਕਿ ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੀ ਪਛਾਨੀ। ਫਿਰ ਪੰਚਮ ਪਾਤਸ਼ਾਹ ਜਿੱਥੇ ਪਹੁੰਚਾਉਂਦੇ ਨੇ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਜਿਉ ਪਾਣੀ ਸੰਗ ਪਾਣੀ। ਉਹਦਾ ਰੂਪ ਹੀ ਹੋ ਜਾਵਾਂ।
ਕਿਉਂਕਿ ਜਿਨ੍ਹਾਂ ਦੇ ਪੱਲੇ ਨਾਮ ਹੈ ਨਾ, ਫਿਰ ਉਹਦੇ ਤੋਂ ਵੱਖ ਨਹੀਂ ਹੋ ਸਕਦੇ। ਇਹ ਕੁਝ ਪੈਰਾਮੀਟਰਸ ਨੇ ਜੋ ਗੁਰੂ ਪਾਤਸ਼ਾਹ ਨੇ ਦਿੱਤੇ। ਔਰ ਕਈ ਵਾਰ ਸਾਨੂੰ ਕੋਈ ਗੱਲ ਕਹਿ ਦਿੰਦਾ ਨਾ ਵੀ ਤੁਸੀਂ ਤਾਂ ਬਾਣੀ ਪੜ੍ਹਦੇ ਹੋ, ਫਿਰ ਤੁਹਾਨੂੰ ਗੁੱਸਾ ਨਾ, ਕਿਉਂਕਿ ਦੇਖੋ ਪਰਚੇ ਤਾਂ ਪੈਣਗੇ, ਫਿਰ ਜ਼ਿੰਮੇਵਾਰੀ ਤਾਂ ਫਿਰ ਹੈਗੀ ਹੈ। ਤਾਂ ਉਸ ਗੱਲ ਨੂੰ ਅਸੀਂ ਨੈਗੇਟਿਵਲੀ ਨਹੀਂ ਲੈਣਾ, ਉਹਨੂੰ ਪੋਜ਼ਿਟਿਵ ਲਈਏ ਵੀ ਅੱਛਾ ਹਾਂ ਗੱਲ ਤਾਂ ਸਹੀ। ਜੇ ਅਜੇ ਵੀ ਗੁੱਸਾ ਆ ਰਿਹਾ ਇਹਦਾ ਮਤਲਬ ਮੈਨੂੰ ਅਜੇ ਗੱਲ ਸਮਝ ਨਹੀਂ ਪਈ। ਜੇ ਅਜੇ ਵੀ ਆਸ਼ਾਵਾਂ ਤ੍ਰਿਸ਼ਨਾਵਾਂ ਮੈਨੂੰ ਡਰਾਈਵ ਕਰ ਰਹੀਆਂ ਨੇ, ਉਹ ਘਰ ਦੇ ਵਿੱਚ ਕੋਈ ਹਾਲਾਤ ਹੋ ਸਕਦੇ ਨੇ, ਉਹ ਕੋਈ ਮਾਇਕ ਪੱਖ ਦੇ ਹੋ ਸਕਦੇ, ਸਰੀਰਕ ਤਲ ਤੇ ਹੋ ਸਕਦੇ ਨੇ, ਪਰਿਵਾਰਕ ਸੰਬੰਧਾਂ ਦੇ ਤਲ ਤੇ ਹੋ ਸਕਦੇ ਨੇ, ਕੁਛ ਵੀ ਹੋਵੇ ਮੇਰਾ ਮਨ ਨਾ ਡੋਲੇ, ਮੈਨੂੰ ਇਹ ਯਕੀਨ ਰਵੇ, ਮੇਰਾ ਨਿਸ਼ਚਾ ਇੰਨਾ ਪੱਕਾ ਹੋਵੇ ਕਿ ਨਹੀਂ ਮਾਲਕ ਜੀ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਬਾਣੀ ਚ ਮਤਲਬ ਬਹੁਤ ਸਾਰੇ ਸ਼ਬਦ ਨੇ ਜਿੱਥੇ ਸਤਿਗੁਰੂ ਜੀ ਨੇ ਉਹਦੀ ਟੇਕ, ਉਹਦੇ ਆਸਰੇ ਦੀ ਗੱਲ ਕੀਤੀ ਹੈ ਵੀ ਉਹਦੇ ਤੋਂ ਬਾਹਰ ਹੋਰ ਕੁਝ ਹੈ ਹੀ ਨਹੀਂ। ਮੈਂ ਅੱਜ ਹੀ ਸਵੇਰੇ ਇੱਕ ਸ਼ਬਦ ਸੁਣ ਰਹੀ ਸੀ, ਉੱਥੇ ਸਤਿਗੁਰ ਪਾਤਸ਼ਾਹ ਕਹਿੰਦੇ ਮਾਤ ਪਿਤਾ ਸੁਤ ਭਾਈ ਨਾ ਪਹੁੰਚੇ ਤਹਾਂ ਤਹਾਂ ਤੁਮ ਰੱਖਾ। ਨਾ, ਜਿੱਥੇ ਕੋਈ ਰਿਸ਼ਤਾ ਨਹੀਂ ਪਹੁੰਚ ਸਕਦਾ ਤੂੰ ਉੱਥੇ ਵੀ ਰਖਵਾਲਾ ਹੈ। ਮੈਨੂੰ ਯਕੀਨ, ਮੈਂ ਤਾਂ ਮਾੜੀ ਜਿਹੀ ਗੱਲ ਤੇ ਹੀ ਡੋਲ ਜਾਨਾ। ਪੜ੍ਹਨ ਲੱਗਿਓ ਮੈਂ ਐਡਾ ਜ਼ੋਰ ਨਾਲ ਪੜ੍ਹਦਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਨਾ ਤੂੰ ਮੇਰਾ ਬੰਧਪ। ਫਿਰ ਡੋਲਿਆ ਕਿਉਂ ਸੀ? ਆਪਣੇ ਮਨ ਨੂੰ ਸਵਾਲ ਕਰੀਏ ਨਾ, ਮਨਾ ਜੇ ਤੂੰ ਪਿਓ ਉਹਨੂੰ ਮੰਨਦਾ ਹੈ, ਉਹ ਤੇਰੇ ਨਾਲ ਹਰ ਵੇਲੇ, ਤੂੰ ਕਹਿੰਦਾ ਵੀ ਹਰ ਵੇਲੇ ਗੁਰ ਮੇਰੇ ਸੰਗ ਸਦਾ ਹੈ ਨਾਲੇ, ਤੇ ਫਿਰ ਵੀ ਡੋਲ ਗਿਆ। ਇਹਦੇ ਚੋਂ ਕੋਈ ਤਾਂ ਕਮੀ ਹੈ ਨਾ, ਜਾਂ ਤਾਂ ਜ਼ੁਬਾਨ ਨਾਲ ਪੜ੍ਹ ਰਿਹਾ ਮਨ ਮੰਨ ਨਹੀਂ ਰਿਹਾ, ਤੇ ਜਾਂ ਉਹਦੀ ਕਿਤੇ ਤਾਕਤ ਵਿੱਚ ਕਮੀ ਹੈ। ਤਾਂ ਇਹ ਤਾਂ ਪੱਕਾ ਕਿ ਉਹਦੀ ਤਾਕਤ ਵਿੱਚ ਕੋਈ ਕਮੀ ਨਹੀਂ, ਮੇਰੇ ਮੰਨਣ 'ਚ ਕਮੀ ਹੈ, ਮੇਰੇ ਭਰੋਸੇ 'ਚ ਕਮੀ ਹੈ, ਮੇਰੀ ਜਾਣ ਪਛਾਣ 'ਚ ਕਮੀ ਹੈ। ਫਿਰ ਭਰਮ ਦੀ ਗੱਲ ਆ ਜਾਂਦੀ, ਕਿਉਂਕਿ ਜੇ ਸਾਨੂੰ ਉਹਦੇ ਹੁੰਦੇ ਵੀ ਡਰ ਲੱਗ ਰਿਹਾ, ਇਹਦਾ ਮਤਲਬ ਮਨ 'ਚ ਅਜੇ ਭਰਮ ਹੈਗਾ, ਅਜੇ ਭਰਮ ਦੇ ਪਰਦੇ ਖੁੱਲੇ ਨਹੀਂ। ਇੱਕ ਜਗ੍ਹਾ ਸ਼ਬਦ ਏਦਾਂ ਵੀ ਆਉਂਦਾ, ਭਰਮੇ ਕੇ ਛੌੜ ਕੱਟੀਐ, ਵੀਰ ਜੀ ਕਈ ਵਾਰ ਸ਼ੇਅਰ ਵੀ ਕਰਦੇ ਹੁੰਦੇ ਨੇ ਨਾ, ਉਹ ਤਾਂ ਭਰਮ ਦੇ ਸਾਰੀਆਂ ਤਾਣਾ ਬਾਣਾ ਉਧੇੜ ਕੇ ਰੱਖ ਦਿੰਦਾ। ਜਿੱਥੇ ਉਹਦਾ ਗਿਆਨ ਆ ਗਿਆ, ਫਿਰ ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ। ਤੇ ਜੇ ਮੇਰੇ ਜੀਵਨ 'ਚ ਅਜੇ ਵੀ ਭਰਮ ਹੈ ਤਾਂ ਮੈਂ ਨਹੀਂ ਜਾਣਿਆ ਉਹਨੂੰ, ਦਾਅਵਾ ਕਰਨਾ ਮੈਂ ਛੱਡ ਦੇਵਾਂ। ਜੇ ਅਜੇ ਵੀ ਮੈਨੂੰ ਕੋਈ ਚੀਜ਼ ਅਟਰੈਕਟ ਕਰ ਰਹੀ ਹੈ, ਕੋਈ ਖਾਸ ਕਿਸਮ ਦਾ ਕੋਈ ਦਾਇਰਾ, ਕੋਈ ਉਹ ਕੋਈ ਵੀ ਹੋ ਸਕਦਾ, ਬਾਰ-ਬਾਰ ਹੁਣ ਉਹਨਾਂ ਗੱਲਾਂ ਵੱਲ ਜਾਣਾ ਕੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਜੋ ਸਾਡੇ ਆਲੇ ਦੁਆਲੇ ਵਾਪਰ ਰਿਹਾ। ਇੱਕ ਤੇ ਭਰੋਸਾ, ਇੱਕ ਤੇ ਅਕੀਦਾ, ਇੱਥੋਂ ਸਾਡਾ ਪੈਰ ਫਿਸਲੇ ਨਾ।
ਤਾਂ ਜਾਣਿਆ। ਤੇ ਜਦੋਂ ਜਾਣ ਲਾਂਗੇ, ਫਿਰ ਮਿਲਾਂਗੇ ਵੀ ਡੈਫੀਨੇਟਲੀ ਤੇ ਉਹਦਾ ਰੂਪ ਵੀ ਬਣਾਂਗੇ। ਇਹ ਯਕੀਨ ਰੱਖਿਆ ਕਰੀਏ, ਡੋਲਿਆ ਨਾ ਕਰੀਏ ਵੀ ਪਤਾ ਨਹੀਂ ਸਾਡਾ ਕੀ ਬਣਨਾ। ਭਾਈ ਗੁਰਦਾਸ ਜੀ ਦਾਅਵਾ ਭਰਦੇ ਨੇ ਤੇ ਸਾਨੂੰ ਚੇਤੇ ਰੱਖਣਾ ਚਾਹੀਦਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਤੇ ਚਾਹੇ ਉਹ ਪੰਕਤੀਆਂ ਚੇਤੇ ਕਰ ਲਈਏ ਵੀ ਆਪਣੀ ਕਰਨੀ ਕਰ ਨਰਕ ਹੂੰ ਨਾ ਪਾਵੋ ਠੋਰ, ਤੁਮਰੇ ਬਿਰਦ ਕਰ ਆਸਰੋ ਸੁਮਾਰ ਹੋ। ਜੇ ਤੇਰੇ ਨਾਲ ਜੁੜਿਆ, ਤੂੰ ਪੂਰਾ ਹੈ ਤੇ ਮੈਂ ਵੀ ਅਧੂਰਾ ਨਹੀਂ ਰਵਾਂਗਾ। ਨਿਹਚਲ ਸੱਚ ਖੁਦਾਏ ਏਕ, ਖੁਦਾਏ ਬੰਦਾ ਅਬਿਨਾਸ਼ੀ। ਸਤਿਗੁਰੂ ਜੀ ਬਖਸ਼ਿਸ਼ ਕਰਨ, ਅਸੀਂ ਜੀ ਸਕੀਏ ਇਹਨਾਂ ਗੱਲਾਂ ਨੂੰ।